ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਬੁਟੀਕ ਸੂਟਾਂ ਦੀ ਨਵੀਂ ਵੈਰਾਈਟੀ ਲੈ ਕੇ ਆਏ ਆ। ਦੇਖੋ ਜੀ, ਇਹ ਹੈਗਾ ਆਪਣਾ ਫਸਟ ਕਲਰ। ਦੇਖੋ, ਇਹਦੇ ਉੱਪਰ ਪੈਚ ਵਰਕ ਹੈ, ਆਲ ਓਵਰ ਸੂਟ ਹੈ ਇਹ। 3.5 ਮੀਟਰ ਕੱਟ ਹੁੰਦੀ ਹੈ ਅੱਧੀ, ਵੱਡੇ ਪਨੇ ਦਾ ਕੱਪੜਾ ਹੁੰਦਾ। ਆ ਦੇਖੋ, ਬਹੁਤ ਹੀ ਪਿਆਰਾ ਵਰਕ ਕਰਵਾਇਆ ਆਪਾਂ ਇਹਦੇ ਤੇ। ਆਹ ਵਾਲਾ ਦੁਪੱਟਾ ਤਿਆਰ ਕਰਵਾਇਆ ਇਹਦੇ ਨਾਲ ਆਪਾਂ, ਕੱਟ ਵਰਕ ਦੇਖੋ। ਹਾਂਜੀ, ਆਹ ਹੈਗਾ ਇਹਦਾ ਨੈਕਸਟ ਕਲਰ। ਦੇਖੋ, ਇਸ ਦੇ ਉੱਪਰ ਵੀ ਸੇਮ ਪੈਚ ਵਰਕ ਕਰਵਾਇਆ ਆਪਾਂ। ਤੇ ਆਹ ਇਹਦੇ ਨਾਲ ਆਪਾਂ ਦੁਪੱਟਾ ਤਿਆਰ ਕਰਵਾਇਆ। ਇਹ ਸੁਪਰ ਚਾਈਨਾ ਦਾ ਕੱਪੜਾ ਹੁੰਦਾ ਨੈੱਟ ਦੇ ਵਿੱਚ, ਮਤਲਬ ਜਿਹੜਾ ਦੁਪੱਟੇ ਦਾ ਕੱਪੜਾ ਵਾ। ਤੇ ਇਹਦੀ ਖਾਸੀਅਤ ਇਹ ਹੁੰਦੀ ਹੈ ਕਿ ਜਿੱਦਾਂ ਆਪਣੇ ਕਾਟਨ ਦੇ ਦੁਪੱਟੇ ਹੁੰਦੇ ਨੇ ਹਨਾ, ਉਹ ਆਪਾਂ ਧੋ ਦਿੰਦੇ ਹਾਂ, ਉਹਨਾਂ ਦੀ ਲੈਂਥ ਛੋਟੀ ਰਹਿ ਜਾਂਦੀ ਆ ਜਾਂ ਉਹਨੂੰ ਪ੍ਰੈਸ ਕਰਨ ਦੀ ਲੋੜ ਹੁੰਦੀ ਹੈ, ਇਹ ਬਹੁਤ ਹੀ ਵਧੀਆ ਰਹਿੰਦੇ ਨੇ। ਹਾਂਜੀ, ਇਹ ਹੈਗਾ ਆਪਣਾ next colour, same patch work cambric cotton ਦੇ ਉੱਪਰ। ਹਾਂਜੀ, ਇਹ ਵਾਲਾ ਹੈਗਾ ਆਪਾਂ ਦੁਪੱਟਾ ਜੋ ਤਿਆਰ ਕਰਵਾਇਆ ਇਹਦੇ ਨਾਲ। ਦੇਖੋ, ਬਹੁਤ ਹੀ ਪਿਆਰਾ ਕੱਟ ਵਰਕ ਹੋਇਆ ਹੋਇਆ। ਹਾਂਜੀ, ਆਹ ਹੈਗਾ ਨੈਕਸਟ ਕਲਰ। ਹਾਂਜੀ, ਆਹ ਹੈਗਾ ਆਪਣਾ ਨੈਕਸਟ ਕਲਰ। ਹਾਂਜੀ, ਇੱਕ ਹੈਗਾ ਆਹ ਵਾਲਾ ਕਲਰ। ਜਿੰਨੇ ਵੀ ਸੂਟ ਨੇ ਸਾਰਿਆਂ ਦਾ ਰੇਟ ਆ ਜਿਹੜਾ ਉਹ 1300 ਰੁਪਏ ਰਹਿਣ ਵਾਲਾ, ਸ਼ਿਪਿੰਗ ਵਿੱਚ ਹੋਏਗੀ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।